ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ।
ਮੈਡਮ ਜਤਿੰਦਰ ਕੌਰ ਰੰਧਾਵਾ ਜਿੰਦਾਬਾਦ। ਉਦੈਵੀਰ ਸਿੰਘ ਰੰਧਾਵਾ
ਜਿੰਦਾਬਾਦ। ਮੈਡਮ ਰਿੰਕੀ ਜਿੰਦਾਬਾਦ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਤੇ ਚੋਣ ਲੜ ਰਹੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਯਕੀਨੀ ਬਣਾਉਣ ਅਤੇ ਵੱਡੀ ਲੀਡ ਨਾਲ ਜਿਤਾਉਣ ਲਈ ਕਾਂਗਰਸ ਵਰਕਰਾਂ ਵੱਲੋਂ ਕਮਰ ਕੱਸ ਲਈ ਗਈ ਹੈ ਅਤੇ ਤੜਾਤੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਦੇ ਤਹਿਤ ਹੀ ਮਹਾਜਨ ਨਿਵਾਸ ਕਲਾਨੌਰ ਵਿਖੇ ਸੀਨੀਅਰ ਕਾਂਗਰਸੀ ਨੇਤਾ ਅਤੇ ਚੇਅਰਮੈਨ ਤਰਸੇਮ ਰਾਜ ਬੱਬੂ ਮਹਾਜਨ ਦੀ ਰਹਿਨੁਮਾਈ ਹੇਠ ਕਾਂਗਰਸ ਵਰਕਰਾਂ ਵੱਲੋਂ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਤੋਂ ਇਲਾਵਾ ਰਿੰਕੀ ਨੇਬ, ਜਨਰਲ ਸਕੱਤਰ ਪੰਜਾਬ, ਅਤੇ ਟੀਨਾ ਚੌਧਰੀ, ਸਪੋਕਸਮੈਨ ਪਠਾਨਕੋਟ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਕਾਂਗਰਸੀ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਵਰਕਰਾਂ ਨੂੰ ਰਾਤ ਦਿਨ ਇੱਕ ਕਰਕੇ ਸਖਤ ਮਿਹਨਤ ਕਰਨ ਲਈ ਅਪੀਲ ਵੀ ਕੀਤੀ ਗਈ। ਇਸ ਮੀਟਿੰਗ ਵਿੱਚ ਪਵਨ ਕੁਮਾਰ ਮਹਾਜਨ, ਸਾਈਂ ਦਾਸ ਮਹਾਜਨ, ਦੀਪਕ ਮਹਾਜਨ, ਗੌਰਵ ਸਲਹੋਤਰਾ, ਅਮਰਜੀਤ ਖੁੱਲਰ, ਸੁਨੀਲ ਸੁਰੀਨ, ਡਿੰਪਲ ਵਰਮਾ, ਸੁੱਖਾ ਮੱਲੀ, ਸੁਰਿੰਦਰ ਸੱਚਰ, ਰਮੇਸ਼ ਕੁਮਾਰ, ਨਿਰਮਲ ਸਿੰਘ, ਮੋਨੂ, ਗਿੰਨੀ ਮਹਾਜਨ, ਅੰਕੁਰ ਮਹਾਜਨ, ਸੰਦੀਪ ਮਹਾਜਨ, ਵਿਜੇ ਢਿੰਗੀ, ਕਮਲ ਟੇਲਰ, ਤਰਸੇਮ ਪਾਲ ਮਹਾਜਨ, ਲਾਡਾ ਤਲਵਾਰ, ਸ਼ੈਰੀ ਸਿੰਘ, ਗੋਪੀ ਸਲਹੋਤਰਾ, ਰਿਤਵਿਕ ਮਹਾਜਨ ਤੋਂ ਇਲਾਵਾ ਸੈਂਕੜਿਆਂ ਦੀ ਗਿਣਤੀ ਵਿੱਚ ਕਾਂਗਰਸੀ ਵਰਕਰ ਹਾਜ਼ਰ ਸਨ।
ਨਵਾਂ ਹਲਕਾ ਬਣਿਆ। ਤੁਸੀਂ ਲੋਕਾਂ ਨੇ ਤਿੰਨ ਵਾਰ ਰੰਧਾਵਾ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜਿਆ। ਤੁਹਾਡੀ ਵਜ੍ਹਾ ਦੇ ਨਾਲ ਹੀ ਉੱਥੋਂ ਵਿਧਾਨ ਸਭਾ 'ਚ ਗਏ ਤੇ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਉਸ ਤੋਂ ਬਾਅਦ ਡਿਪਟੀ ਸੀਐਮ ਬਣੇ। ਪਰ ਵੱਧ ਤੋਂ ਵੱਧ ਜੋ ਵੀ ਆਪਣੇ ਹਲਕੇ ਦੇ ਵਿਕਾਸ ਦੇ ਲਈ ਉਹ ਕਰ ਸਕਦੇ ਸੀ, ਇੰਨੀ ਡਿਵੈਲਪਮੈਂਟ ਕੀਤੀ। ਮੇਰੇ ਨਾਲੋਂ ਵੱਧ ਤੁਹਾਨੂੰ ਆਪਣੇ ਆਪ ਨੂੰ ਪਤਾ ਹੋਣਾ, ਤੁਹਾਡੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਜਿੰਨੇ ਕੰਮ ਕੀਤੇ ਨੇ, ਤੋ ਮੈਨੂੰ ਲੱਗਦਾ ਵੀ ਪੰਦਰਾਂ ਵੀਹ ਜਾਂ ਪੱਚੀ ਸਾਲ ਪਹਿਲਾਂ ਹੋਏ ਹੋਣਗੇ, ਇਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਕੰਮ ਨਹੀਂ ਹੋਇਆ। ਸੋ ਆਪਣਾ ਹੁਣ ਨਿਸ਼ਾਨਾ ਇਸ ਤੋਂ ਬਾਅਦ ਸਾਡੇ ਨੌਜਵਾਨ ਬੱਚੇ ਆ, ਜਿਨ੍ਹਾਂ ਨੂੰ ਆਪਾਂ ਰੁਜ਼ਗਾਰ ਦੇਣਾ ਹੈ। ਉਹਦੇ ਲਈ ਰੰਧਾਵਾ ਸਾਹਿਬ ਨੇ ਜਦੋਂ ਕੋਆਪਰੇਟਿਵ ਮਿਨਿਸਟਰ ਸੀਗੇ, ਉਹਨਾਂ ਨੇ ਸਹਿਕਾਰੀ ਖੰਡ ਮਿੱਲਾਂ ਨੂੰ ਐਕਸਟੈਂਡ ਕੀਤਾ। ਉਹਨਾਂ ਜੇ- ਇਹਨਾਂ ਨੇ ਆਪਣੇ ਲੈਵਲ ਤੇ ਜਿੰਨਾ ਵੀ ਕੰਮ ਕਰ ਸਕਦੇ ਸੀ, ਉਹਨਾਂ ਨੇ ਸ਼ੁਰੂ ਕੀਤਾ, ਪਰ ਇਹ ਵੀ ਅੱਗੋਂ ਪ੍ਰੋਜੈਕਟ ਤੁਹਾਨੂੰ ਪਤਾ ਵੀ ਉਹ ਅੱਗੇ ਵਧਾ ਨਹੀਂ ਸਕੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਇਸ ਕੰਮ ਵੱਲ ਧਿਆਨ ਹੀ ਨਹੀਂ ਦਿੱਤਾ, ਨਹੀਂ ਤਾਂ ਹੁਣ ਤੱਕ ਸਾਡੇ ਪੰਜ ਛੇ ਹਜ਼ਾਰ ਬੱਚੇ ਉੱਥੇ ਐਡਜਸਟ ਹੋ ਜਾਣੇ ਸੀ।
ਤੋ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਅਗਨੀਵੀਰ ਯੋਜਨਾ ਹੈਗੀ ਹੈ, ਉਹਦੇ ਵਿੱਚ ਵੀ ਇਹਨਾਂ ਨੇ ਨੌਜਵਾਨਾਂ ਨੂੰ ਚਾਰ ਸਾਲ ਜੌਬ ਦੇ ਕੇ ਉੱਥੇ ਬਾਊਂਡ ਕਰ ਲਿਆ। ਉਸ ਤੋਂ ਬਾਅਦ ਕੋਈ ਉਹਨਾਂ ਨੂੰ ਐਪਰੀਸੀਏਸ਼ਨ ਨਹੀਂ, ਕੋਈ ਇੱਧਰ ਹੋਰ ਜੌਬ ਨਹੀਂ। ਚਾਰ ਸਾਲ ਤੋਂ ਬਾਅਦ ਉਹ ਫੇਰ ਵਿਹਲੇ ਬੇਰੁਜ਼ਗਾਰ ਹੈ। ਸੋ ਰਾਹੁਲ ਗਾਂਧੀ ਜੀ ਦਾ ਜਿਹੜਾ ਚੋਣ ਮੈਨੀਫੈਸਟੋ ਹੈ, ਤੁਹਾਡੇ ਸਾਰਿਆਂ ਤੱਕ ਪਹੁੰਚਿਆ ਹੋਵੇਗਾ। ਗਰੰਟੀਆਂ ਜਿਹੜੀਆਂ ਦਿੱਤੀਆਂ ਨੇ ਕਾਂਗਰਸ ਪਾਰਟੀ ਨੇ, ਉਹਦੇ ਆਧਾਰ ਤੇ ਅਗਨੀਵੀਰ ਸਕੀਮ ਖਤਮ ਹੋਏਗੀ। ਨਾਲ ਹੀ ਸਾਡੇ ਨੌਜਵਾਨ ਬੱਚਿਆਂ ਨੂੰ ਜਦ ਤੱਕ ਉਹ ਰੁਜ਼ਗਾਰ ਤੇ ਨਹੀਂ ਲੱਗ ਜਾਂਦੇ, ਇੱਕ ਇੱਕ ਲੱਖ ਰੁਪਈਆ ਇੱਕ ਸਾਲ ਦਾ ਦਿੱਤਾ ਜਾਣਾ ਹੈ। ਜਿਹੜੀਆਂ ਸਾਡੀਆਂ ਭੈਣਾਂ ਹੈ, ਉਹਨਾਂ ਨੂੰ ਵੀ ਪੱਚੀ ਸੌ ਰੁਪਇਆ ਪੈਨਸ਼ਨ ਹੈ ਸਾਰਿਆਂ ਦੀ, ਬਜ਼ੁਰਗਾਂ ਦੀ, ਔਰ ਨਾਲ ਹੀ ਜਿਹੜਾ ਉਹਨਾਂ ਨੂੰ ਹੈਗੀ ਆ ਆਪਣੀ ਪਚਾਸੀ ਸੌ ਰੁਪਇਆ ਪਰ ਮੰਥ, ਇੱਕ ਮਹੀਨੇ ਦਾ ਪਚਾਸੀ ਸੌ ਰੁਪਇਆ ਔਰ ਸਾਲ ਦਾ ਇੱਕ ਲੱਖ ਰੁਪਈਆ ਵੀ ਦਿੱਤਾ ਜਾਣਾ ਹੈ ਹਰ ਪਰਿ- ਗਰੀਬ ਪਰਿਵਾਰ ਦੀ ਇੱਕ ਮਹਿਲਾ ਨੂੰ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਾਂ ਚੱਲੀਏ ਕਿ ਸਾਡੇ ਨੌਜਵਾਨਾਂ ਦੇ ਲਈ ਰੰਧਾਵਾ ਸਾਹਿਬ ਜੇ ਬਣ ਜਾਂਦੇ ਆ, ਤੁਹਾਡੇ ਸਹਿਯੋਗ ਦੇ ਨਾਲ ਜੇ ਬਣ ਜਾਂਦੇ ਨਹੀਂ, ਮਾਹੌਲ ਵਧੀਆ ਹੈ, ਕਿਉਂਕਿ ਬਾਕੀ ਹਲਕਿਆਂ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਗੁਰਦਾਸਪੁਰ, ਬਟਾਲਾ ਬਹੁਤ ਵਧੀਆ ਮਾਹੌਲ ਹੈ। ਤਾਂ ਸਾਡਾ ਡੇਰਾ ਬਾਬਾ ਨਾਨਕ ਹਲਕੇ ਵਾਲਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਅਸੀਂ ਇੱਕ ਪਰਿਵਾਰ ਹਾਂ, ਤਾਂ ਇੱਕ ਇੱਕ ਵਰਕਰ ਆਪਣੇ ਆਪ ਨੂੰ ਲੀਡਰ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਰੰਧਾਵਾ ਸਾਹਿਬ ਦੇ ਇੱਥੇ ਗੈਰ ਹਾਜ਼ਰੀ ਨੂੰ ਨਾ ਦੇਖਦੇ ਹੋਏ ਮੈਂ ਤੁਹਾਡੇ ਨਾਲ ਹਾਂ, ਉਦੈਵੀਰ ਤੁਹਾਡੇ ਨਾਲ ਹੈ। ਸੋ ਤੁਸੀਂ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ, ਜਾਣ ਪਛਾਣ ਹੈ, ਸਾਰੇ ਹੀ ਆਪਣਾ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਆਪਾਂ ਕਾਂਗਰਸ ਪਾਰਟੀ ਨੂੰ ਇੱਥੋਂ ਵੱਧ ਤੋਂ ਵੱਧ ਲੀਡ ਦਵਾ ਕੇ ਆਪਣੇ ਲੀਡਰ ਨੂੰ ਪਾਰਲੀਮੈਂਟ ਵਿੱਚ ਬਿਠਾਈਏ, ਤਾਂ ਜੋ ਤੁਹਾਡੀ ਡੇਰਾ ਬਾਬਾ ਨਾਨਕ ਹਲਕੇ ਦੀ, ਜ਼ਿਲ੍ਹਾ ਗੁਰਦਾਸਪੁਰ ਦੀ ਆਵਾਜ਼ ਹੈ ਜਿਹੜੀ ਉੱਥੇ ਤੱਕ ਗੂੰਜ ਸਕੇ ਔਰ ਅਸੀਂ ਆਪਣੇ ਪੰਜਾਬ ਦੇ ਲਈ ਕੁਝ ਵਧੀਆ ਲੈ ਕੇ ਆਈਏ ਰਾਹੁਲ ਗਾਂਧੀ ਜੀ ਤੋਂ। ਉਹ ਬਹੁਤ ਪੜ੍ਹੇ ਲਿਖੇ ਔਰ ਨੌਜਵਾਨ ਅਗਾਂਹ ਵਧੂ ਇਨਸਾਨ ਨੇ। ਬਾਕੀ ਮੋਦੀ ਜੀ ਬਾਰੇ ਮੈਨੂੰ ਬਹੁਤਾ ਕਹਿਣ ਦੀ ਲੋੜ ਨਹੀਂ, ਕਿਉਂਕਿ ਅਸੀਂ ਆਪਣੀ ਪਾਰਟੀ ਬਾਰੇ ਗੱਲ ਕਰੀਏ। ਆਮ ਆਦਮੀ ਪਾਰਟੀ ਦਾ ਢਾਈ ਸਾਲ ਦਾ ਜਿਹੜਾ ਕਾਰਜਕਾਲ ਹੈ, ਉਹਦੇ ਵਿੱਚ ਤੁਸੀਂ ਵੇਖ ਹੀ ਲਿਆ ਕਿ ਜੋ ਉਹਨਾਂ ਨੇ ਕੀਤਾ ਹੈ। ਜਿੰਨੇ ਵੀ ਕਾਂਗਰਸ ਦੇ ਜਾਂ ਹੋਰ ਪਾਰਟੀਆਂ ਦੇ ਮੰਤਰੀਆਂ ਨੂੰ ਉਹਨਾਂ ਨੇ ਜੇਲ੍ਹਾਂ ਵਿੱਚ ਦਿੱਤਾ, ਤਾਂ ਕੁਝ ਸਾਬਤ ਨਹੀਂ ਕਰ ਪਾਏ, ਕਿਉਂਕਿ ਕੁਝ ਹੈ ਹੀ ਨਹੀਂ ਸੀ। ਰੰਧਾਵਾ ਸਾਹਿਬ ਲਈ ਵੀ ਇਹਨਾਂ ਪੂਰਾ ਜ਼ੋਰ ਲਾਇਆ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਦੇਖਿਆ ਕਿ ਕਿਤੇ ਇਹਨਾਂ ਇੱਥੇ ਤੇ ਨਹੀਂ ਕੁਝ ਖਰੀਦਿਆ, ਇੱਥੇ ਤੇ ਨਹੀਂ ਖਰੀਦਿਆ। ਪਰ ਪਰਮਾਤਮਾ ਦੀ ਕਿਰਪਾ ਹੈ ਜੀ, ਆਪਾਂ ਇਮਾਨਦਾਰ ਪਰਿਵਾਰ ਆ, ਸਰਦਾਰ ਸੰਤੋਖ ਸਿੰਘ ਰੰਧਾਵਾ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਆ। ਸੋ ਸਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੈ, ਸਮਾਜ ਸੇਵਾ ਦੀ ਲੋੜ ਹੈ ਸਾਨੂੰ, ਮਨ ਦੇ ਅੰਦਰ ਇਹੋ ਜਿਹੀ ਚਾਹ ਹੈਗੀ ਹੈ। ਅੱਗੋਂ ਬੇਟਾ ਉਦੈਵੀਰ ਸਿੰਘ ਵੀ ਇਸੇ ਲਾਈਨ ਤੇ ਚੱਲਿਆ। ਸੋ ਮੈਂ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਔਰ ਨਾਲ ਹੀ ਅਪੀਲ ਕਰਦੀ ਹਾਂ ਕਿ ਤਕੜੇ ਹੋ ਕੇ ਆਪਾਂ ਕਾਂਗਰਸ ਪਾਰਟੀ ਨੂੰ ਕਾਮਯਾਬ ਬਣਾ ਕੇ ਉਹ ਪਾਰਲੀਮੈਂਟ 'ਚ ਭੇਜੀਏ, ਤਾਂ ਜੋ ਅਸੀਂ ਆਪਣੇ ਇਲਾਕੇ ਦੇ ਔਰ ਪੰਜਾਬ ਦੇ ਕੰਮਾਂ ਨੂੰ ਵੱਧ ਤੋਂ ਵੱਧ ਕਰਵਾ ਸਕੀਏ। ਧੰਨਵਾਦ ਸਾਰਿਆਂ ਦਾ।
ਮੇਰੇ ਭਰਾ, ਮੇਰੇ ਬਜ਼ੁਰਗ, ਮੇਰੇ ਬੱਚੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਦੋ ਕੁ ਗੱਲਾਂ ਕਰਨੀਆਂ ਨੇ। ਗੱਲ ਇਦਾਂ, ਜਦੋਂ ਵੇਖੋ ਮੋਦੀ ਸਰਕਾਰ ਆਈ ਆ, ਕਾਂਗਰਸ ਸਰਕਾਰ ਨੇ ਸਭ ਕੁਝ ਬਣਾਇਆ ਤੇ ਮੋਦੀ ਸਰਕਾਰ ਨੇ ਸਭ ਕੁਝ ਵੇਚਿਆ। ਤੁਸੀਂ ਵੇਖੋ, ਰੇਲ ਗੱਡੀਆਂ ਵੇਚਤੀਆਂ, ਜਹਾਜ਼ ਦੇ ਅੱਡੇ ਵੇਚਤੇ, ਟੈਲੀਫੋਨ ਐਕਸਚੇਂਜਾਂ ਵੇਚਤੀਆਂ। ਮੈਂ ਨਾ ਕੋਈ ਗੱਲ ਰਹੀ ਨਹੀਂ। ਇਸ ਕਰਕੇ ਭਰਾਓ, ਉਹਦੇ ਜਿਹੜੇ ਉਹ ਚੋਚਲੇ ਕਰਦਾ ਨਾ, ਉਹ ਚੋਚਲਿਆਂ ਤੋਂ ਬਚਿਓ। ਉਹਨੂੰ ਕੋਈ ਨਾ ਕੋਈ ਸ਼ੋਸ਼ਾ ਛੱਡ ਦੇਣਾ। ਉਹ ਰਾਮ ਜੀ ਵੱਲੋਂ ਕਰਦਾ ਜੀ, ਰਾਮ ਜੀ, ਰਾਮ ਜੀ ਉਹਨਾਂ ਦੇ ਥੋੜੇ ਨੇ ਬਹੁਤੇ, ਰਾਮ ਜੀ ਸਾਰਿਆਂ ਦੇ ਨੇ। ਉਹ ਰਾਮ ਜੀ ਕਹਿ ਗਏ ਵੀ ਰਾਮ ਜੀ ਨੂੰ ਆਹ ਮੰਦਿਰ ਬਣਾਤਾ, ਮੰਦਿਰ ਤੇ ਉਹਨਾਂ ਨੇ ਆਪ ਬਣਾਇਆ ਮੰਦਿਰ ਵਾਲਿਆਂ। ਸੁਪਰੀਮ ਕੋਰਟ ਨੇ ਇਹ ਪਾਸ ਕੀਤਾ ਤੇ ਮੰਦਿਰ ਫਿਰ ਬਣਿਆ। ਇਸ ਕਰਕੇ ਭਰਾਵੋ, ਇਹ ਮੰਦਿਰ ਵਾਲੀ ਜਿਹੜੀ ਕਹਾਣੀ ਇਹਨਾਂ ਪਾਈ ਆ, ਉਹ ਮੰਦਿਰ ਵਾਲੀ ਕਹਾਣੀ ਸਾਰੀ ਗਲਤ ਆ। ਇਹ ਰਾਮ ਜੀ ਸਾਰਿਆਂ ਦੇ ਨੇ। ਇਸ ਕਰਕੇ ਮੈਂ ਹੋਰ ਇੱਕ ਮਾਰੀ ਅਰਜ਼ ਕਰਨਾ ਤੁਹਾਡੇ ਅੱਗੇ, ਭਰਾਓ ਗੱਲ ਸੁਣੋ, ਰੰਧਾਵਾ ਸਾਹਿਬ ਦਾ ਟਾਈਮ ਘੱਟ ਆ, ਤੁਸੀਂ ਆਪਣੇ ਆਪ ਨੂੰ ਰੰਧਾਵਾ ਸਾਹਿਬ ਸਮਝਣਾ ਹੈ ਤੇ ਸਾਰਿਆਂ ਨੇ ਤਨ ਮਨ ਨਾਲ ਜ਼ੋਰ ਲਾ ਕੇ ਵੋਟਾਂ ਪਾਉਣੀਆਂ ਨੇ। ਜੇ ਕੋਈ ਕਿਸੇ ਨੂੰ ਭਰਾ ਕਹਿੰਦਾ, ਉਹਦੇ ਹੱਥ ਜੋੜ ਦੋ ਵੀ ਤੂੰ ਤਗੜਾ ਤੇ ਅਸੀਂ ਮਾੜੇ ਆ, ਸਾਨੂੰ ਵੋਟਾਂ ਪਾ ਦਿਓ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਨੂੰ ਜਿਤਾਓ, ਜਿਤਾ ਕੇ ਭੇਜੀਏ ਤੇ ਕੁਝ ਇੱਥੇ ਲਈਏ। ਜੋ ਅਸੀਂ ਕਹਾਂਗੇ ਸੋ ਹੀ ਲਵਾਂਗੇ। ਇੱਕ ਗੱਲ ਹੋਰ ਵੀ ਆ, ਮੈਂ ਤੁਹਾਨੂੰ ਆਪਣੇ ਵੱਲੋਂ ਭਰੋਸਾ ਦਵਾਉਣਾ, ਕੋਈ ਵੀ ਕੰਮ ਹੋਵੇ ਤੁਹਾਨੂੰ, ਮੈਂ ਦਾਸ ਹਰ ਵਕਤ ਤਿਆਰ ਆ ਤੁਹਾਡੇ ਕੰਮ ਕਰਨ ਲਈ। ਕਿਸੇ ਨੂੰ ਕੋ ਕੋਈ ਵੀ ਕੰਮ ਹੋਵੇ, ਮੈਂ ਭਾਵੇਂ ਦਿੱਲੀ ਜਾਵਾਂ, ਭਾਵੇਂ ਚੰਡੀਗੜ੍ਹ ਜਾਵਾਂ, ਉਹਨਾਂ ਕੋ ਆਪਣੀ ਭੈਣ ਨੂੰ ਕਹਾਂ, ਆਪਣੇ ਬੱਚੇ ਨੂੰ ਕਹਾਂ ਜਾਂ ਆਪਣੇ ਭਰਾ ਨੂੰ ਕਹਾਂ, ਰੰਧਾਵਾ ਸਾਹਿਬ ਨੂੰ, ਤੁਹਾਡੇ ਕੰਮ ਸਾਰੇ ਹੋਣਗੇ। ਤਗੜਿਆਂ ਹੋ ਕੇ ਵੋਟਾਂ ਪਾਉਣੀਆਂ ਨੇ, ਕੋਈ ਦੂਰ ਮੀਜ ਨਹੀਂ ਕਰਨੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।